ਵਿਦਆਊਟ ਕੈਮੀਕਲ ਆ ਪਰਫਿਊਮ ਆਪਣੇ, ਵਿਦਆਊਟ ਅਲਕੋਹਲ ਨੇ। ਉਹ ਕੱਪੜਿਆਂ ਦੇ ਉੱਤੇ ਬਈ ਜਿੰਨਾ ਟਾਈਮ ਕੱਪੜੇ ਵਾਸ਼ ਨਹੀਂ ਹੁੰਦੇ, ਖੁਸ਼ਬੂ ਜਾਂਦੀ ਨਹੀਂ।
ਠੀਕ, ਓਕੇ।
ਹਾਂਜੀ, ਜਿੰਨਾ ਟਾਈਮ ਵਾਸ਼ ਨਹੀਂ ਹੁੰਦੇ, ਚਾਹੇ ਆਪਾਂ ਸਾਲ ਭਰ ਨਾ ਕਰੀਏ।
ਜਿੰਨਾ ਚਾਹੇ ਸਾਲ ਕੱਪੜੇ ਪਏ ਰਹਿਣ, ਸਾਲ ਵੀ ਉਹਨਾਂ 'ਚ ਖੁਸ਼ਬੂ ਨਹੀਂ ਆਉਂਦੀ।
ਹਾਂ, ਜੇ ਆਊਗੀ ਬਈ। ਸਾਰੇ ਹੀ ਊਦ ਅਤਰ ਆਪਣੇ ਕੋਲ ਇੰਪੋਰਟਡ ਆ, ਵਿਦਆਊਟ ਕੈਮੀਕਲ, ਵਿਦਆਊਟ ਅਲਕੋਹਲ, ਤੇ ਕੁਆਲਿਟੀ ਦੀ ਸਟਾਰਟ ਹੋ ਜਾਂਦੀ ਆਪਣੀ ਮੰਨ ਕੇ 3 ml ਤੋਂ। ਇੱਥੇ ਅਪਲਾਈ ਕਰਨਾ।
ਅੱਛਾ, ਐਦਾਂ ਕਰਨਾ ਇਹਨੂੰ?
ਇਸ ਤੋਂ ਬਾਅਦ ਇਹਦਾ ਰਬ ਕਰੋ। ਹਾਂਜੀ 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 ਹਾਂਜੀ।
ਅੱਛਾ।
ਹਾਂ, ਇਸ ਤੋਂ ਬਾਅਦ ਕਰਕੇ ਆਪਾਂ ਇੱਥੋਂ ਲੈ ਕੇ ਆਉਣਾ ਇਹਨੂੰ ਹੱਥ ਨੂੰ ਇੱਦਾਂ ਜਿੱਦਾਂ ਮੈਂ ਕਰਾਂ। ਹਾਂਜੀ ਹਾਂਜੀ, ਇੱਥੋਂ ਆਹ ਚੀਜ਼।
ਹੂੰ ਹੂੰ
ਇਸ ਤੋਂ ਬਾਅਦ ਇਹਦੇ ਕੱਪੜਿਆਂ ਤੇ ਦਿਖਾਉਣਾ।
ਓਕੇ।
ਅਸਲ ਇਹ ਚੀਜ਼ ਦੀ ਵਜ੍ਹਾ ਕਿ ਕਿਉਂਕਿ ਇਦਾਂ ਕਰਕੇ ਇਹਦਾ ਆਇਲ ਬੇਸ ਖਤਮ ਹੋ ਜਾਂਦਾ।
ਹੂੰ। ਸ਼ਾਮਾ ਇਤਰ ਵਾਲਿਆਂ ਦੇ ਖੜ੍ਹੇ ਆ ਬਠਿੰਡੇ ਦੇ ਵਿੱਚ। ਜਿਹੜੇ ਭਰਾ ਫਰੈਗਰੈਂਸ ਦੇ ਸ਼ੌਕੀਨ ਨੇ, ਦੁਬਈ ਵਾਲੇ ਇਤਰ ਸਿੱਧਾ ਤੁਹਾਨੂੰ ਇੱਥੋਂ ਮਿਲਣਗੇ। ਜੇਕਰ ਤੁਹਾਨੂੰ ਕੋਈ ਵੀਡੀਓ ਦੇ ਵਿੱਚ ਪਸੰਦ ਆਉਂਦਾ ਊਦ ਜਾਂ ਇਤਰ, ਤਾਂ ਤੁਸੀਂ ਆਨਲਾਈਨ ਕਿਤੋਂ ਵੀ ਬੈਠੇ ਮੰਗਾ ਸਕਦੇ ਹੋ। ਇੰਡੀਆ ਦੇ ਵਿੱਚ ਡਿਲੀਵਰੀ ਫ੍ਰੀ ਆ, ਬਾਹਰ ਤੁਹਾਨੂੰ ਥੋੜਾ ਜਿਹਾ ਮਤਲਬ ਉਹਦਾ ਖਰਚਾ ਦੇਣਾ ਪਊਗਾ, ਹਨਾ। ਬਣੇ ਰਹੋ ਵੀਡੀਓ ਦੇ ਐਂਡ ਤੱਕ, ਬਹੁਤ ਹੀ ਘੈਂਟ ਆਪਾਂ ਗੱਲਬਾਤ ਲੈ ਕੇ ਆਏ ਆ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਜੋ ਦੋਸਤੋ।